ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ Sanjna ki duniya ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਆਪੋ ਆਪਣੇ ਘਰਾਂ ਦੇ ਵਿੱਚ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਲੋ ਜੀ, ਮੈਂ ਜਾ ਰਹੀ ਹਾਂ ਉੱਪਰ ਤਾਰਾਂ ਸਾਫ਼ ਕਰਨ। ਵੈਸੇ ਮੈਂ ਕਦੇ ਸੰਡੇ ਨੂੰ ਕੱਪੜੇ ਨਹੀਂ ਧੋਂਦੀ ਹੁੰਦੀ, ਕਿਉਂਕਿ ਸੰਡੇ ਇੱਕ ਇਹੋ ਜਿਹਾ ਦਿਨ ਹੈ, ਜੇ ਆਦਮੀ ਘਰ ਹੋਵੇ ਨਾ, ਕੰਮ ਨਿਬੜਦਾ ਨਹੀਂ ਹੁੰਦਾ ਹੈਗਾ। ਕੰਮ ਉਹੀ ਹੁੰਦਾ, ਘਰ ਉਹੀ ਹੁੰਦਾ, ਬੰਦੇ ਉਹੀ ਹੁੰਦੇ ਨੇ, ਪਰ ਪਤਾ ਨਹੀਂ ਕਿਉਂ ਕੰਮ ਕਦੇ ਨਹੀਂ ਨਿਬੜਦਾ। ਮੈਂ ਤਾਂ ਬਹੁਤ ਪਰਤਿਆਇਆ ਪਿਆ ਤੇ ਤਾਰਾਂ ਸਾਫ਼ ਕਰ ਰਹੀ ਹਾਂ। ਮੈਂ ਕਿਹਾ ਚਲੋ, ਇਹ ਮੇਰੀ ਕਿਚਨ ਦੀ ਲੀਰ ਹੈ। ਮੈਂ ਕਿਹਾ ਤਾਰਾਂ ਤਾਂ ਸਾਫ਼ ਹੀ ਹੈ, ਚਲ ਬਾਰਿਸ਼ ਪਈ ਹੋਈ ਹੈ ਨਾ, ਤਾਂ ਥੋੜੀ ਮਿੱਟੀ ਜੀ ਲੱਗ ਜਾਂਦੀ ਹੈ ਤਾਰਾਂ ਤੇ। ਦੂਜਾ ਕੈਮਰਾ ਕਰਦੀ ਹਾਂ ਮੈਂ ਤੁਹਾਡੇ ਵੱਲ, ਇੱਕ ਮਿੰਟ। ਆ ਦੇਖੋ ਜੀ, ਤਾਰਾਂ ਸਾਫ਼, ਤਾਰਾਂ ਨੇ ਇੰਨੀਆਂ ਢਿੱਲੀਆਂ ਐ। ਉਹੀ ਗੱਲ ਆ ਜਾਂਦੀ ਹੈ ਬਾਰ-ਬਾਰ, ਤੁਸੀਂ ਕਹੋਗੇ ਹਰ ਇੱਕ ਬਲੌਗ ਦੇ ਵਿੱਚ ਮੋਨਿਕਾ ਇਹੀ ਗੱਲ ਬੋਲਦੀ ਹੈ। ਮਿਸਤਰੀਆਂ ਨੂੰ ਨਾ ਬਹੁਤ ਕਿਹਾ, ਬਹੁਤ ਕਿਹਾ, ਇੰਨੇ ਢੀਠ ਹੋ ਜਾਂਦੇ ਨੇ ਨਾ, ਮਾੜਾ ਜਿਹਾ ਇੱਕ ਦਿਨ ਵੀ ਆਪਾਂ ਬੇਗੌਰੀ ਕਰ ਦਈਏ ਨਾ, ਜੇ ਵੀ ਇੱਕ ਦਿਨ ਆਪਣੇ ਆਪਣੇ ਕੰਮ ਤੇ ਗੌਰ ਨਹੀਂ ਕਰੀ ਹੈਗੀ, ਤਾਂ ਉਹੀ ਗੱਲ ਹੋ ਜਾਂਦੀ ਹੈ। ਮੈंने ਕਿਹਾ ਦੀਵਾਰਾਂ ਨਾ ਉੱਚੀਆਂ ਰੱਖੋ, ਇੰਨੀ ਇੱਟ ਮੇਰੀ ਬਚੀ ਪਈ ਆ, ਤੁਸੀਂ ਦੀਵਾਰਾਂ ਨਾ ਉੱਚੀਆਂ ਰੱਖੋ ਤਾਂ ਕਿ ਮੇਰੇ ਹੀ ਐਂਗਲ ਜਿਹੇ ਜਿਹੜੇ ਲੱਗੇ ਹੋਏ ਆ ਕਾਲੇ ਕਾਲੇ ਜਿਹੇ, ਜਿਨ੍ਹਾਂ ਤੇ ਸਹਾਰੇ ਤਾਰਾਂ ਬੰਨੀਆਂ ਹੋਈਆਂ ਨੇ, ਵੀ ਇਹ ਵੀ ਮੇਰੇ ਉੱਚੇ ਹੋ ਜਾਣਗੇ। ਮੰਨੇ ਨਹੀਂ ਹੈਗੇ। ਮੈਨੂੰ ਨਾ ਨੀਵੀਆਂ ਤਾਰਾਂ ਜਰਾ ਵੀ ਪਸੰਦ ਨਹੀਂ ਹੈਗੀਆਂ। ਉਹ ਮੈਨੂੰ ਕਹਿੰਦਾ ਬਿਲਕੁਲ ਕਹਿੰਦਾ ਬਈਆਂ ਦਾ ਕੰਮ ਲੱਗਦਾ, ਜਿਵੇਂ ਬਈਆਂ ਨਾ ਆਪਣੀਆਂ ਸਾੜੀਆਂ ਜੀਆਂ, ਆਪਣੇ ਬਲਾਊਜ਼ ਜੇ ਸੁੱਕਣੇ ਨਹੀਂ ਪਾ ਦਿੰਦੀਆਂ, ਉਹ ਇੰਨੇ ਭੈੜੇ ਲੱਗਦੇ ਆ ਨੀਵੇਂ ਨੀਵੇਂ ਜੇ। ਕਹਿ ਕਹਿੰਦੇ ਨਹੀਂ ਹੁੰਦੇ ਵੈਸੇ ਕਿਸੇ ਨੂੰ ਇਹੋ ਜਿਹੀ ਗੱਲ, ਪਰ ਕਹਿੰਦਾ ਕਿਉਂਕਿ ਇੱਕ ਥੁੱਥਾ ਕੰਮ ਤਾਂ ਉਹਨਾਂ ਦਾ ਹੀ ਹੁੰਦਾ। ਮੈਨੂੰ ਇੰਨਾ ਭੈੜਾ ਲੱਗਦਾ ਇਹ ਕਰਨਾ, ਇਹ ਕਰਨਾ ਇੰਨਾ ਕੁ ਜ਼ਿਆਦਾ ਭੈੜਾ ਲੱਗਦਾ। ਹੁਣ ਅੱਜ ਜਾਨੀ ਆ, ਮੈਨੂੰ ਸਾਰੇ ਘਰ ਦਾ ਕੰਮ ਨਾ ਮੇਰੇ ਦਾ ਦੁਬਾਰਾ ਰਿਪੀਟ ਕਰਨਾ ਪੈ ਗਿਆ। ਬਹੁਤ ਅਜਿਹੇ ਕੰਮ ਨੇ ਜਿਹੜੇ ਮੈਨੂੰ ਦੁਬਾਰਾ ਕਰਨੇ ਪੈ ਰਹੇ ਨੇ। ਹੁਣ ਅੱਜ ਜਾਊਂਗੀ ਮਿਸਤਰੀ ਕੋਲ, ਇੱਥੇ ਕਿ ਨਾ ਹੈਗੇ ਨੇ ਮੁੰਡੇ, ਇੱਥੇ ਕਰਦੇ ਨੇ ਲੋਹੇ ਦਾ ਕੰਮ, ਫੇਰ ਜਾਊਂਗੀ ਉਹਨਾਂ ਕੋਲ ਅੱਜ। ਮੈਂ ਕਹੂੰਗੀ ਬੇਟੇ ਤੁਸੀਂ ਨਾ ਨਾ ਚਾਰ ਐਂਗਲਾਂ ਦੇ ਨਾ, ਹੁਣ ਜੇ ਤਾਂ ਇਹਨਾਂ ਨੂੰ ਦੁਬਾਰਾ ਧਰਾਉਂਗੀ ਦੇਖੋ ਤਾਂ ਕਿੰਨਾ ਕੰਮ ਵਧੂਗਾ, ਬਹੁਤ ਜ਼ਿਆਦਾ ਕੰਮ ਵਧੂਗਾ। ਹੁਣ ਇਹਨਾਂ ਦਾ ਕਿਆ ਕਰੂੰਗੀ, ਇਹਨਾਂ ਦੇ ਉੱਪਰ ਹੀ ਨਾ ਤੁਸੀਂ ਵੀ ਸਗੋਂ ਮੈਨੂੰ ਕੋਈ ਕਮੈਂਟ ਦੇ ਵਿੱਚ ਸਲਾਹ ਦਿਓ ਵੀ ਮੈਂ ਠੀਕ ਕਹਿ ਰਹੀ ਹਾਂ ਜਾਂ ਗਲਤ ਕਹਿ ਰਹੀ ਹਾਂ। ਕੈਮਰਾ ਹਿੱਲ ਰਿਹਾ ਮੇਰੇ ਤੋਂ। ਆਹ ਦੇਖੋ ਜਿਹੜੇ ਹੁਣ ਆਹ ਹੈ ਨਾ, ਇਹ ਇੱਕ ਮਿੰਟ ਜੀ, ਜਿਵੇਂ ਹੁਣ ਆਹ ਵਾਲੀ ਚੀਜ਼ ਹੈ, ਆਹ ਵਾਲੀ ਚੀਜ਼ ਹੈ, ਹਨਾ, ਇਹ ਇਹ ਇੱਥੋਂ ਵੈਲਡਿੰਗ ਚੱਕੇਗਾ ਉਹ, ਇੱਥੋਂ ਚੱਕੇ ਭਾਵੇਂ ਇੱਥੋਂ ਚੱਕੇ, ਜਿੱਥੋਂ ਮਰਜ਼ੀ ਚੱਕੇ, ਉਹਦੀ ਕੰਮ ਹੈ, ਪਰ ਮੈਨੇ ਤਾਂ ਦੇਖੋ ਉਹਨੂੰ ਪੈਸਾ ਦੇਣਾ। ਇੱਥੋਂ ਹੀ ਮੇਰੇ ਹਿਸਾਬ ਦੇ ਨਾਲ ਇੱਥੋਂ ਹੀ ਚੱਕੇਗਾ। ਇੱਥੋਂ ਵੈਲਡਿੰਗ ਚੱਕ ਕੇ ਨਾ ਇਹਦੇ ਨਾਲ ਹੋਰ ਲੋਹਾ ਲਾ ਕੇ ਨਾ ਐਦਾਂ ਹੀ ਉਹਦੇ ਐਦਾਂ ਹੀ ਟੀ ਜੀ ਬਣਾ ਕੇ ਨਾ ਉੱਪਰ ਨੂੰ ਕਰਕੇ ਉਹ ਕਰ ਦੇਗਾ। ਮੈਂ ਕਿਹਾ ਮੈਂ ਰੋਗਨ ਬਾਅਦ ਚ ਕਰ ਲੂੰਗੀ, ਕੋਈ ਗੱਲ ਨਹੀਂ। ਮੈਂ ਅੱਜ ਆਪਣੇ ਦਿਮਾਗ 'ਚ ਸਵੇਰ ਦੀ ਸੋਚ ਰਹੀ ਹਾਂ, ਮੈਂ ਕਿਹਾ ਦੋ ਕੰਮ ਨਾ ਜੋ ਵੀ ਨਿਬੇੜ ਹੀ ਦੇਵਾਂ। ਪਤਾ ਕਿਆ ਹੈ, ਮੈਨੂੰ ਅੱਗੇ ਆ ਰਹੀ ਆ ਸਰਦੀ, ਮੇਰੀਆਂ ਨਾ ਕਹਿਣਾ ਸਰਦੀ ਦੀਆਂ ਚਾਦਰਾਂ ਨਾ ਗਰਮੀ ਦੀ ਚੱਦਰਾਂ ਨਾਲੋਂ ਵੀ ਵੱਡੀਆਂ ਵੱਡੀਆਂ ਨੇ। ਮੈਨੂੰ ਛੋਟੀ ਜਿਹੀ ਚੱਦਰ ਨਾ ਬਹੁਤ ਭੈੜੀ ਲੱਗਦੀ ਆ, ਉਹਦਾ ਕੋਈ ਫਾਇਦਾ ਨਹੀਂ ਜਿਹੜਾ ਗੱਦੇ ਦੇ ਉਧਰ ਨੂੰ ਖਿੱਚੀ ਚੱਲੋ, ਉਹਦੇ ਉਧਰ ਨੂੰ ਖਿੱਚੀ ਚੱਲੋ। ਐਵੇਂ ਦੀ ਚੱਦਰਾਂ ਤਾਂ ਦੋ ਤਿੰਨ ਸਗੋਂ ਜੋ ਮੇਰੀਆਂ ਫੇਵਰੇਟ ਨੇ, ਜਿੱਥੇ ਤੋਂ ਮੈंने ਆਪਣੀ ਜ਼ਿੰਦਗੀ ਦੀ ਚੱਦਰਾਂ ਤੋਂ ਸ਼ੁਰੂਆਤ ਕਰੀ ਤੇ ਉਹ ਚੱਦਰਾਂ ਮੈंने ਬੜੀਆਂ ਸਾਂਭ ਕੇ ਰੱਖੀਆਂ ਹੋਈਆਂ। ਮੈਂ ਕਿਹਾ ਜਦੋਂ ਮੈਂ ਚਾਰ ਬਾਈ ਛੇ ਦਾ ਦੀਵਾਨ ਲਵਾਂਗੀ ਨਾ, ਉਹਦੇ ਤੇ ਸੈੱਟ ਆ ਜਾਣਗੀਆਂ ਰੱਖੀਆਂ ਹੋਈਆਂ, ਤੇ ਫਿਰ ਵਿਛਾਉਂਗੀ। ਤੇ ਹੁਣ ਮੈਨੂੰ ਇਹ ਕੰਮ ਨਾ ਟੀ ਨਾ ਦੁਬਾਰਾ ਬਣਾਉਣੀ ਪੈ ਗਈ ਲੋਹੇ ਦੀ। ਤੇ ਇੱਕ ਮੈंने ਉਹਨੂੰ ਇੰਨਾ ਜ਼ੋਰ ਲਾਇਆ ਮਿਸਤਰੀ ਨੂੰ, ਠਿਣਕਾ ਜਾਂ ਮਿਸਤਰੀ ਤਾਂ ਕੱਦ ਨਹੀਂ ਤਾਂ ਕਾਠ ਨਹੀਂ ਤਾਂ ਸੜੇ ਜੇ ਤਾਂ ਗੁੱਸਾ ਇੰਨਾ ਚੜਦਾ ਹੈ। ਹੈਂ ਮੈंने ਕਿਹਾ ਇੱਕ ਇੱਥੇ ਬਣਾ ਦੇ ਇੱਥੇ, ਮੈਂ ਕਿਹਾ ਪਾਣੀ ਦਾ ਹੌਲ ਤਾਂ ਆ ਰਿਹਾ, ਤੂੰ ਇੱਥੇ ਬਣਾ ਦੇ। ਉਹਨੇ ਬਣਾਇਆ ਨਹੀਂ ਹੈਗਾ। ਹੁਣ ਮੈਂ ਦੁਬਾਰਾ ਆਪ ਬਣਵਾਉਂਗੀ ਇੱਥੇ, ਕਿਉਂਕਿ ਮੇਰੀ ਇੱਟ ਵੀ ਕਾਫੀ ਬਚੀ ਪਈ ਹੈ, ਨੀਚੇ ਵੀ ਪਈ ਹੈ। ਹਾਂ, ਰਹਿਣ ਦੇ।
इधर किधर जाएगा?
ਪਹਿਲਾਂ ਹੈਂਡ ਵਾਸ਼ ਕਰਕੇ ਸਾਬਣ ਨਾਲ ਪੁੱਤ, ਦੀਦੀ ਕੋਲ ਸਾਬਣ ਨਾਲ ਕਰੀ। ਇੱਥੇ ਇੱਕ ਇੱਥੇ ਬਣਵਾਉਂਗੀ। ਮੈਨੂੰ ਨਾ ਆਹ ਕੰਮ ਨਾ ਬਹੁਤ ਭੈੜਾ ਲੱਗਦਾ ਆ, ਜਿਹੜੇ ਐ ਗਰਿੱਲਾਂ ਤੇ ਕੱਪੜੇ ਜੇ ਸੁੱਕਣੇ ਪਾ ਦੇਣੇ ਆ। ਚਲੋ ਉਹ ਆਂਟੀ ਉਹਨਾਂ ਨੇ ਪਾਏ ਹੋਏ ਆ, ਉਹਨਾਂ ਦਾ ਪਿਛਲਾ ਵਿਹੜਾ ਹੈ, ਠੀਕ ਹੈ ਨਾ, ਤੇ ਪਿੱਛੇ ਵਿਹੜੇ 'ਚ ਚੱਲ ਜਾਂਦਾ। ਹੁਣ ਮੈਂ ਜੇ ਆ ਮੇਰੇ ਮੂਹਰੇ ਫਰੰਟ ਤੇ ਆ, ਜੇ ਮੈਂ ਮੂਹਰੇ ਇਹਨਾਂ ਨੂੰ ਨਾ ਲੀਰਾਂ ਕਚੀਰਾਂ ਜਿਹੀਆਂ ਨਾਲ ਭਰ ਦੂੰਗੀ, ਮੈਨੂੰ ਤਾਂ ਇਹ ਕੰਮ ਨਾ ਪਸੰਦ ਨਹੀਂ ਹੈਗਾ। ਕੋਈ ਪਾਓ ਕੋਈ ਨਾ ਪਾਓ, ਉਹ ਸਭ ਦੀ ਆਪੋ ਆਪਣੀ ਸਿਰਦਰਦੀ, ਪਰ ਮੈਨੂੰ ਆਪੇ ਨਹੀਂ ਚੰਗਾ ਲੱਗਦਾ। ਅਕਸ਼ੇ ਰੋਟੀ ਪਈ ਆ, ਗਊ ਮਾਤਾ ਖੜੀ ਆ ਨਾ, ਹੈ ਨਹੀਂ ਸੱਚ, ਦੀਦੀ ਨੇ ਪਾਤੀ, ਖਾ ਲਈ ਗਊ ਮਾਤਾ ਨੇ ਰੋਟੀ। ਤੇ ਮੈਂ ਹੁਣ ਆਹ ਕਰੂੰਗੀ ਜੀ, ਮੂਹਰੇ ਮੈਂ ਪਾਉਂਦੀ ਕੋਈ ਨਹੀਂ ਹੈਗੀ, ਕਿਉਂਕਿ ਅੱਗੇ ਅੱਗੇ ਕੰਬਲ ਵੀ ਧੋਣੇ ਆ। ਮੈਂ ਤਾਂ ਕੋਈ ਕੰਬਲ ਹੋਵੇ ਕੁਛ ਹੋਵੇ, ਮੈਂ ਤਾਂ ਬਿਨਾਂ ਧੋਏ ਕੋਈ ਚੀਜ਼ ਰੱਖਦੀ ਨਹੀਂ। ਜਦੋਂ ਸਰਦੀਆਂ ਵੀ ਸਮਾਪਤ ਹੋ ਜਾਂਦੀਆਂ ਨੇ ਤੇ ਜਦੋਂ ਸਰਦੀਆਂ ਸੈਂਟਰ ਦੇ ਵਿੱਚ ਵੀ ਸਟਾਰਟ ਹੋਣ, ਜੇ ਆਪਣੇ ਤਾਰ ਦੇ ਉੱਪਰ ਕੱਪੜਾ ਸੁਕਾਉਣਾ ਹੋਵੇ, ਇਸੇ ਕਰਕੇ ਇੱਕ ਨਾ ਜਿਹੜਾ ਸਟੈਂਡ ਹੁੰਦਾ ਨਾ ਕੱਪੜੇ ਵਾਲਾ, ਉਹ ਤਾਂ ਮੈਂ ਅੱਜ ਲਿਆਵਾਂ। ਸਗੋਂ ਮੈਂ ਨਾ ਇੰਨਾ ਸੋਹਣਾ ਪਸੰਦ ਕਰਕੇ ਆਈ ਹੋਈ ਹਾਂ, ਤੇ ਉਹਦਾ ਪ੍ਰਾਈਜ਼ ਬੇਸ਼ੱਕ ਥੋੜਾ ਜਿਹਾ ਕੁ ਜ਼ਿਆਦਾ ਆ, ਪਰ ਉਹਦੀ ਡਿਜ਼ਾਈਨਿੰਗ ਲੁੱਕ ਵੀ ਬਹੁਤ ਵਧੀਆ ਤੇ ਉਹ ਹੈ ਵੀ ਬਹੁਤ ਉੱਚਾ। ਪਰ ਮੇਰੇ ਕੋਲ ਦੇਖੋ ਇੰਨੀਆਂ ਸਾਰੀਆਂ ਤਾਰਾਂ ਹੈਗੀਆਂ ਨੇ ਤੇ ਮੇਰੀ ਕਿਹੜਾ ਤੀਸਰੀ ਮੰਜ਼ਿਲ ਹੈ। ਜਦੋਂ ਮੇਰੀ ਤੀਸਰੀ ਮੰਜ਼ਿਲ ਬਣੇਗੀ, ਪਰ ਜਦੋਂ ਬਣੇਗੀ ਬਹੁਤ ਸਮੇਂ ਨੂੰ ਬਣੇਗੀ। ਮੈਨੂੰ ਸ਼ੌਂਕ ਬਹੁਤ ਹੈ ਹਰ ਇੱਕ ਚੀਜ਼ ਬਣਾਉਣ ਦਾ, ਪਰ ਮੈਂ ਸਟੈਂਡ ਵੀ ਲੈ ਕੇ ਆਉਂਗੀ, ਥੋੜੇ ਦਿਨ ਤੱਕ ਲੈ ਆਉਂਗੀ ਸਟੈਂਡ ਵੀ। ਬਸ ਉਹਦੇ 'ਚ ਤਾਂ ਤੁਹਾਡੀ ਸਹਿਯੋਗ ਦੀ ਜ਼ਰੂਰਤ ਹੈ ਸਟੈਂਡ ਦੇ ਲਿਆਉਣ ਦੇ ਵਿੱਚ ਵੀ। ਤੁਹਾਨੂੰ ਪਤਾ ਨਾ ਮੈਂ ਹਰ ਇੱਕ ਬਲੌਗ ਦੇ ਵਿੱਚ ਕਹਿੰਦੀ ਹਾਂ ਸਟੈਂਡ ਦੇਖੋ, ਇਹ ਮਸ਼ੀਨਾਂ ਮਸ਼ੂਨਾਂ ਤਾਂ ਮੇਰੀਆਂ ਤਕਰੀਬਨ ਸਭ ਦੇਖੂੰਗੀ ਇਹਦਾ ਕਰਨਾ ਕਿਆ ਏ। ਤੇ ਫਿਰ ਮੇਰਾ ਸਟੈਂਡ ਨਾ ਇੱਥੇ ਆ ਜਾਏਗਾ, ਰਾਹਦਾਰੀ 'ਚ ਆ ਜਾਏਗਾ, ਸਾਈਡ ਜਿੱਤੇ ਕਰਕੇ ਲਾ ਦੂੰਗੀ। ਮੇਰੇ ਹਰ ਪਾਸੇ ਸਫਾਈ ਹੈ, ਕੋਈ ਗੱਲ ਨਹੀਂ। ਇੱਕ ਵਾਰੀ ਦੁਬਾਰਾ ਕੰਧ ਕੁੰਧ ਧੋ ਕੇ ਨਾ ਫਿਰ ਮੈਂ, ਕਿਉਂਕਿ ਛਿਪਕਲੀਆਂ ਬੈਠਦੀਆਂ, ਫਿਰ ਉਹ ਸੈੱਟ ਕਰ ਲੂੰਗੀ। ਆਹ ਦੇਖੋ ਇਹ ਕਿਹੜੀ ਹੈ, ਉਹ ਪਤਾ ਨੀ ਕਿਆ ਆ ਰਿਹਾ ਜਾਨਵਰ ਜਿਹਾ, ਇਹ ਤੁਰ ਰਿਹਾ।
ਤੋਤਾ ਤੁੱਤਾ ਕੁਛ ਹੈਗਾ, ਪਤਾ ਨਹੀਂ ਕੱਚੀ ਜਗ੍ਹਾ ਇੰਨਾ ਜ਼ਿਆਦਾ ਉਹ ਹੋ ਰਹੀ ਹੈ, ਇੰਨੀ ਮੌਸਮ ਬੇਕਾਰ ਹੋਈ ਪਈ ਹੈ। ਤੇ ਦੇਖੋ ਤੁਸੀਂ ਕਿੰਨਾ ਪਲਾਟ, ਕੱਲ ਰਾਤ ਇੰਨੀ ਜ਼ਿਆਦਾ ਬਾਰਿਸ਼ ਪਈ, ਰਾਤ ਨਹੀਂ ਪਈ ਹੈਗੀ ਸਗੋਂ, ਰਾਤ ਤਾਂ ਥੋੜੀ ਜਿਹੀ ਕੋ ਆਈ ਤੀ, ਸਵੇਰੇ ਚਾਰ ਵਜੇ ਪੂਰੇ ਨੱਟ ਚਾਰ ਵਜੇ ਮੀਂਹ ਆਇਆ ਬਹੁਤ ਜ਼ਿਆਦਾ। ਮੈਂ ਕਿਹਾ ਹਾਏ ਬਾਹਰ ਕਿੰਨਾ ਮੀਂਹ ਪੈ ਰਿਹਾ, ਆਵਾਜ਼ ਚੱਲ ਆਵਾਜ਼ ਆਉਂਦੀ ਹੈ ਨਾ ਅੰਦਰ ਕਮਰੇ 'ਚ ਤੇ ਨਾਲੇ ਪਿੱਛੇ ਫਿਰ ਸ਼ੈੱਡ 'ਚ। ਤੇ ਦੇਖੋ ਅੱਜ ਮੇਰਾ ਹੁਣ ਮੇਰਾ ਜੈਡ ਪਲਾਂਟ ਵੀ ਵਧਣ ਲੱਗ ਗਿਆ। ਇਹਨੂੰ ਪਾਣੀ ਬਹੁਤ ਥੋੜਾ ਦੇਣਾ ਪੈਂਦਾ ਜੈਡ ਪਲਾਂਟ ਨੂੰ ਪੁੱਤ, ਠੀਕ ਹੈ ਅਕਸ਼ੇ? ਇਹਨੂੰ ਪਾਣੀ ਨਾ ਪੁੱਤ ਬਹੁਤ ਥੋੜਾ ਦੇਣਾ। ਇਹਦੀ ਨਾ ਹੁਣ ਆਪਾਂ ਨਾ ਇਸ ਤਰ੍ਹਾਂ ਨਾ ਇਹਦੀ ਡਿਜ਼ਾਈਨਿੰਗ ਕਲਾਕਾਰੀ ਕਰਾਂਗੇ, ਪਰ ਹਜੇ ਨਹੀਂ ਕਰਾਂਗੇ, ਥੋੜੇ ਨੂੰ ਹੋਰ ਵੱਧ ਜਾਣ ਦੇ ਫਿਰ ਕਰਾਂਗੇ।
क्यों, क्या मतलब होती है उसकी डिजाइनिंग?
ਮੈਂ ਦੱਸੂਗੀ। ਹਾਂ, ਇਹਦੀ ਡਿਜ਼ਾਈਨਿੰਗ ਹੁੰਦੀ ਹੈ, ਮੈਂ ਨਾ YouTube 'ਚ ਦੇਖੀ ਤੀ ਹੁੰਦੀ ਹੈ। ਤੇ ਇੱਕ ਮੇਰਾ ਜੈਟ ਪਲਾਂਟ ਵੀ ਹੁਣ ਵਧਣ ਲੱਗ ਗਿਆ। ਤਾਂ ਇੱਕ ਦਿਨ Sanjna ਨੇ ਆ ਕੇ ਨਾ ਉੱਪਰਲੀਆਂ ਪੱਤੀਆਂ ਤੋੜਤੀਆਂ।
ये
ਹਾਂ, ਹੱਥ ਨਹੀਂ ਲਾਣਾ ਹੈਗਾ ਬੇਟੇ ਕਿਸੇ ਵੀ ਪੌਦੇ ਨੂੰ, ਉਹਨੇ ਕਿਹਾ ਤਾਂ ਭਾਈ ਨੇ, ਕਹਿੰਦਾ ਕਿਸੇ ਪੌਦੇ ਨੂੰ ਨਾ ਹੱਥ ਨਾ ਲਾਇਆ ਕਰੋ ਔਰ ਉੱਪਰ ਤੇ ਨਾ ਕਦੇ ਵੀ ਕੋਈ ਵੀ ਪੱਤੀ ਨਾ ਤੋੜੋ। ਹੁਣ ਜਿਵੇਂ ਬਿਲ ਪੱਤਰ ਹੈ, ਆਪਾਂ ਬਿਲ ਦੇ ਪੱਤਰ ਤੋੜ ਕੇ ਸ਼ਿਵਲਿੰਗ ਤੇ ਚੜਾਉਂਦੇ ਆ, ਪਰ ਉਹਦੇ ਪੱਤੇ ਵੀ ਉਹਨੇ ਮੈਨੂੰ ਮਨਾ ਕਰਿਆ ਤਾਂ ਵੀ ਨੀਚੇ ਤੇ ਤੋੜੋ, ਉੱਪਰ ਤੇ ਕਦੇ ਵੀ ਪੱਤਾ ਨਾ ਤੋੜੋ। ਉਹ ਉੱਪਰ ਨੂੰ ਤਾਂ ਗਰੋ ਕਰਦਾ, ਆਪਾਂ ਉੱਪਰਲੀ ਉਹ ਪਰਤ ਉਹਦੀ ਤੋੜ ਦਿੰਦੇ ਆ। ਤੇ ਇਹ ਵਾਲਾ ਫਲਾਵਰ ਦਾ ਨਾਮ ਨਹੀਂ ਮੈਨੂੰ ਪਤਾ ਕਿਆ ਹੈ, ਉਸ ਦਿਨ ਉਹਨੇ ਦੱਸਿਆ ਤਾਂ ਪਤਾ ਨਹੀਂ ਕਿਆ ਹੈ, ਮੈਂ ਭੁੱਲ ਗਈ। ਇਹ ਵੀ ਅੱਜ ਦੇਖੋ ਕਿੰਨੀ ਤਰੇੜ ਖਾ ਗਈ ਹੈ ਮਿੱਟੀ, ਪਾਣੀ ਨਹੀਂ ਪਾਇਆ ਹੈਗਾ। ਮੈਂ ਤਾਂ ਨਹੀਂ ਪਾਇਆ, ਮੈਂ ਕਿਹਾ ਬਾਰਿਸ਼ ਦਾ ਲੱਗਦਾ ਰਹਿੰਦਾ ਹਨਾ।
त्रेड बेकार होती है ना ये मिट्टी,
ਤੇ ਹਾਂ, ਹੁਣ ਦੇਖੀ ਇੱਥੇ ਮਿੱਟੀ ਮਿੱਟੀ ਬਹੁਤ ਹੋਈ ਪਈ ਹੈ। ਨਹੀਂ ਬੱਤੇ, ਮਿੱਟੀ ਤਾਂ ਠੀਕ ਹੈ।
और ये खड्डा भी हो गया।
ਤੇ ਇੱਕ ਇਹ ਵਾਲਾ ਮੇਰਾ ਮਹਿਰੂਨ ਪੱਤਿਆਂ ਵਾਲਾ ਵੀ ਬਹੁਤ ਸੋਹਣਾ ਹੋ ਗਿਆ। ਇਹਨਾਂ ਦੇ ਵਿੱਚ ਵੀ ਬੱਟੇ ਪਾਉਂਗੀ, ਇਹਨਾਂ ਨੂੰ ਮਿੱਟੀ ਦੇ ਇੱਕ ਵਾਰੀ ਭਰ ਕੇ ਨਾ ਬੱਟੇ ਪਾ ਦੂੰਗੀ, ਉਹ ਜਿਵੇਂ ਜੈਡ ਦੇ ਵਿੱਚ ਪਾਏ ਹੋਏ ਆ, ਜੈਡ ਪਲਾਂਟ ਦੇ ਵਿੱਚ ਪਾਏ ਹੋਏ ਆ ਵਾਈਟ ਵਾਈਟ ਬੱਟੇ।
ये देखना मम्मी, तुलसी कितनी थोड़ी है।
ਉਹ ਫਿਰ ਛੋਟਾ ਸਾ ਪੌਦਾ।
नहीं पौधा नहीं, ये मिट्टी कितनी थोड़ी है।
ਹਾਂ ਹਾਂ ਮਿੱਟੀ ਨਾ ਇੱਕ ਦਿਨ ਪਤਾ ਕਿ ਮੈंने ਬਾਲਟੀ ਭਰ ਕੇ ਪਾਣੀ ਦੀ ਪਾਤੀ ਛੋਟੇ ਵਾਲੀ ਪਲਾਸਟਿਕ ਦੀ ਨੀਚੇ ਤੇ ਲਿਆ ਕੇ, ਉਹ ਨੀਚੇ ਨੂੰ ਮਿੱਟੀ ਸਾਰੀ ਨਿਕਲ ਗਿਆ, ਤਾਂ ਹੀ ਤਾਂ ਸਾਰਾ ਲਿਬੜਿਆ ਪਿਆ।
अच्छा इसकी मिट्टी
ਹੋਰ ਇਹਦਾ ਤਾਂ ਸਟੈਂਡ ਮੈंने ਕਿਹਾ ਹੋਇਆ, ਸਟੀਲ ਦਾ ਸਟੈਂਡ ਥੋੜਾ ਜ਼ਿਆਦਾ ਮਹਿੰਗਾ ਕਹਿ ਰਿਹਾ, ਲੋਹੇ ਦਾ ਸਟੈਂਡ ਤਿੰਨੇ ਤੁਲਸੀ ਤੁਲਸੀ ਵਾਲੇ ਪੌਦਿਆਂ ਵਾਸਤੇ ਵੀ ਉੱਚੇ ਹੋ ਜਾਣਗੇ, ਬੈਠ ਕੇ ਨਾ ਚੰਗੀ ਤਰ੍ਹਾਂ ਜੋਤ ਲੱਗ ਜਾਂਦੀ ਹੈ। ਤੇ ਆ ਮੇਰੇ ਤੁਲਸੀ ਦੇ, ਮੇਰੀ ਸ਼ਾਮ ਤੁਲਸੀ ਵਿੱਚ ਹੈਗੀ ਆ ਰਾਮ ਤੁਲਸੀ, ਤੇ ਇੱਧਰ ਵੀ ਸ਼ਾਮ ਤੁਲਸੀ, ਉਹ ਹੈਗੀ ਆ ਮੇਰੀ ਰਾਮ ਤੁਲਸੀ। ਠੀਕ ਹੈ ਜੀ।
ये अलग अलग तुलसियां है ना,
ਹਾਂ, ਇਹ ਹੁਣ ਵਧਣ ਲੱਗਿਆ ਥੋੜਾ ਜਿਹਾ। ਹੱਥ ਨਹੀਂ ਲਾਉਂਦੇ ਹੁੰਦੇ, ਫੇਰ ਤੂੰ ਹੱਥ ਲਾ ਰਹੇ ਆ। ਹੱਥ ਕਿਸੇ ਪੌਦੇ ਨੂੰ ਨਾ ਲਾਓ, ਖਾਸ ਕਰਕੇ ਤੁਲਸੀ ਤਾਂ ਬਿਲਕੁਲ ਹੀ। ਤੁਲਸੀ ਨੂੰ ਤਾਂ ਬੇਟੇ ਬਿਲਕੁਲ ਵੀ ਨਹੀਂ ਲਾਣਾ, ਤੇ ਇੰਨੀ ਸੁੱਚਮ ਭਾਲਦੀ ਹੈ, ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਹੈ।
बड़ी होएगी अब ये होएगी ना बड़ी बहुत।
ਹਾਂ ਹਾਂ, ਵੱਜ ਗਏ ਗੋਲ। ਇਹ ਤੇ ਤਾਂ ਹੀ ਤਾਂ ਤੈਨੂੰ ਕਹਿ ਰਹੀ ਹਾਂ ਭਾਈ, ਉਹ ਨਰਸਰੀ ਵਾਲੇ ਭਾਈ ਕੋਲ ਨਾ ਮੇਰੇ ਪੈਸੇ ਗਏ ਵੇ ਆ, ਮੈਂ ਲੈਣ ਗਈ ਸੀ ਉਸ ਤੋਂ ਪੌਦੇ, ਫਿਰ ਮੈਂ ਕਿਹਾ ਹੁਣ ਮੈਨੂੰ ਟਾਈਮ ਨਹੀਂ ਹੈਗਾ, ਮੈਂ ਸ਼ਾਮ ਹੋ ਰਹੀ ਹੁਣ ਮੈਂ ਕਿੱਥੇ ਲਊਂਗੀ, ਮੈਂ ਪੈਸੇ ਦੇ ਆਈ ਤੀ ਉਸ ਤੋਂ। ਤੁਲਸੀ ਦੇ ਪੌਦੇ ਲੈ ਆਏਂਗੇ, ਹੋਰ ਤੁਲਸੀ ਦੇ ਪੌਦੇ ਲਿਆ ਕੇ ਲਗਾ ਲੇਂਗੇ।
उसके पास पैसे हैं क्या?
ਹੈ
पड़े हैं उसके पास पैसे?
ਉਹਨੇ ਮੈਨੂੰ ਪੰਜਾਹ ਰੁਪਏ ਦਿੱਤੇ ਵਿਆ, ਪੱਚੀ ਰੁਪਏ ਦਾ ਇੱਕ ਪੌਦਾ ਦਿੰਦਾ ਉਹ, ਵੈਸੇ ਤੀਹ ਦਾ ਦਿੰਦਾ, ਪਰ ਮੈਂ ਉਸ ਤੋਂ ਕਾਫੀ ਲਿਆਉਂਦੀ ਹਾਂ। ਮੈਂ ਉਹਨੂੰ ਕਿਹਾ ਵਾ ਵੀ ਤੂੰ ਪੰਜ ਸੱਤ ਰੁਪਏ ਮੈਨੂੰ ਰੇਟ ਘੱਟ ਕਰ ਲਿਆ ਕਰ। ਲਿਆ ਕੇ ਲਗਾਉਂਗੀ ਹੋਰ ਤੁਲਸੀ ਦੇ ਦੋ ਪੌਦੇ। ਬਹੁਤ ਗੰਦ ਪੈ ਗਿਆ ਸੱਚੀ। ਲਾਲ ਮਿੱਟੀ ਚੀਕਣੀ ਚੀਕਣੀ ਹੈ, ਫਿਸਲਣ ਜੀ ਇੰਨੀ ਹੋ ਜਾਂਦੀ, ਪਰ ਗਲੀ 'ਚ ਤਾਂ ਨਹੀਂ ਆਈ ਵੀ ਹੈਗੀ, ਥੋੜੀ ਬਹੁਤੀ ਤਾਂ ਆਈ ਵੀ ਉਧਰ ਉਹਨਾਂ ਵਾਲੀ ਸਾਈਡ, ਪਰ ਉਧਰ ਨੂੰ ਆਪਾਂ ਜਾਂਦੇ ਕੋਈ ਨਹੀਂ ਹੈਗੇ। ਮੈਨੂੰ ਉਧਰ ਨੂੰ ਇੰਨਾ ਕੰਮ ਹੀ ਨਹੀਂ ਹੁੰਦਾ, ਬੰਦ ਗਲੀ ਹੈ, ਮੈਂ ਕਦੇ ਨਹੀਂ ਗਈ ਹੈਗੀ। ਇੱਕ ਜਿ- ਇੱਕ ਇੱਕ ਦਿਨ ਉਦਣ ਗਈ ਤੇ ਜਿਸ ਦਿਨ ਆਪਣੇ ਘਰ ਦਾ ਇੱਧਰ ਮੇਰੇ ਘਰ ਦਾ ਲੈਂਟਰ ਪਿਆ ਸੀ, ਮੈਂ ਉਸ ਦਿਨ ਲੱਡੂ ਦੇਣ ਗਈ ਤੇ ਦੋ ਤਿੰਨ ਘਰਾਂ ਨੂੰ, ਬਸ ਉਸ ਤੋਂ ਬਾਅਦ ਮੈਂ ਨਹੀਂ ਗਈ ਹੈਗੀ ਉਹ ਵਾਲੀ ਸਾਈਡ ਬਿਲਕੁਲ ਵੀ। ਦੇਖ ਲਓ, ਦਸੰਬਰ ਚ ਗਈ ਤੀ। ਤੇ ਬਾਕੀ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਨੀਚੇ। ਮੇਰਾ ਮੈਟ ਵੀ ਸਾਰਾ ਗਿੱਲਾ ਹੋ ਗਿਆ ਮੈਟ, ਹਨਾ। ਦੇਖੀ ਪਾਣੀ ਆ, ਦੇਖੋ ਦੇਖੋ ਪਾਣੀ ਨਾ, ਇਹ ਦੇਖਿਓ ਪਾਣੀ, ਹਾਂ, ਆ ਦੇਖੋ, ਆ ਦੇਖੋ ਪਾਣੀ ਕਿਵੇਂ ਛੱਲਾਂ ਮਾਰ ਰਿਹਾ।
ये
ਇਹਨੂੰ ਸੁੱਕਣਾ ਪਾਉਂਗੀ, ਸੁੱਕਣਾ ਪਾਉਂਗੀ ਪੁੱਤ।
ये इसमें आ जाता है ना।
ਇੱਕ ਆ ਜਿਹੜੀ ਥੜੀ ਬਣਵਾਈ ਤੀ ਨਾ, ਇਹਦਾ ਬਹੁਤ ਜ਼ਿਆਦਾ ਸੁੱਖ ਹੈ। ਹੈ ਤਾਂ ਛੋਟੀ ਜੀ ਹੈ ਵੀ, ਬੜੀ ਰੋ ਪਿੱਟ ਕੇ ਬਣਾਈ ਤੀ ਮੈਨੂੰ ਬਸ। ਚਲੋ, ਇਹ ਤਾਂ ਕਿਸ ਕਦੀ ਜਦ ਰੂਮ ਬਣੇਗਾ ਨਾ ਉੱਪਰੋਂ ਇਹ ਇਹ ਢ- ਢਾਈ ਵੀ ਜਾਏਗੀ। ਇਸੇ ਨੂੰ ਨਾ ਚੱਕ ਕੇ ਆਪਾਂ ਪਿੱਛੇ ਬਣਾ ਦੇਂਗੇ। ਇਹਦੇ ਉੱਪਰ ਟੱਪ ਟੁੱਪ ਰੱਖ ਦਿੰਦੇ ਆ। ਮੈਂ ਕੱਪੜੇ ਲਿਆ ਕੇ ਫਿਰ ਇਹਦੇ ਉੱਪਰ ਤੇ ਚੱਕ ਚੱਕ ਕੇ ਕੱਪੜੇ ਸੁੱਕਣੇ ਪਾਈ ਜਾਂਦੀ ਆ।
यही काम है, जब मैं लमकता हूँ ना, मांस कटने लग जाता है मेरा।
ਹੈ, ਕੋਈ ਨਹੀਂ, ਕੋਈ ਗੱਲ ਨਹੀਂ। ਤੇ ਚਲੋ ਜੀ, ਚੱਲਦੇ ਆ ਨੀਚੇ। ਮੇਰੇ ਕੱਪੜਿਆਂ ਵਾਲਾ ਟੋਕਰਾ ਇੱਧਰ ਹੋ ਜਾ। ਇਹਨੂੰ ਵੀ ਸਾਫ ਸਾਫ ਹੀ ਹੈ, ਇਹਨੂੰ ਕੁਛ ਨਹੀਂ ਲੱਗੇ ਨਾ, ਮਿੱਟੀ ਮਿੱਟੀ ਜਿਹੀ ਹੋਈ ਪਈ ਹੈ ਵਿੱਚ। ਧੋ ਦੂੰਗੀ ਇਹਨੂੰ ਵੀ, ਪਰ ਅੱਜ ਨਹੀਂ ਧੋਊਂਗੀ, ਕੱਲ ਨੂੰ ਧੋਊਂਗੀ ਇਹਨੂੰ, ਹੁਣ ਟਾਈਮ ਨਹੀਂ ਹੈਗਾ। ਹਾਏ, ਕਿੱਥੇ ਤਾਂ ਸੁਕਾ ਕੇ ਪੈਰ ਆਨੀ ਆ ਮੈਂ, ਅੱਜ ਪੈਰ ਗਿੱਲੇ ਆ ਰਹੇ ਆ ਕਿਉਂਕਿ ਮੈਟ ਸਾਰਾ ਲਿਬੜਿਆ ਪਿਆ। ਚਲੋ ਜੀ, ਮੈਂ ਚੱਲਦੀ ਆ ਨੀਚੇ, ਤਾਰਾਂ ਸਾਫ਼ ਕਰੇ ਪਹਿਲਾਂ। ਹੁਣ ਨਾ ਮੈਂ ਪਰ ਹਲਕੀ ਹਲਕੀ ਕੋਈ ਕੋਈ ਬੂੰਦ ਗਿਰ ਰਹੀ ਆ, ਨਾ ਪਾਵਾਂ ਕੱਪੜੇ ਹਨਾ, ਕੱਪੜੇ ਸੁੱਕਣੇ ਨਹੀਂ ਪਾਉਂਦੀ ਹੈਗੀ ਮੈਂ। ਲੋ ਜੀ, ਦਲੀਆ ਬਣਾਉਣ ਲੱਗੀ ਆ। ਬਹੁਤ ਲੇਟ ਹੋ ਗਏ ਇਸ ਵਾਰ ਮੱਥਾ ਟੇਕਣ ਲੱਗੇ ਖੇੜੇ ਬਾਦਸ਼ਾਹ ਦਾ। ਦੇਸੀ ਘੀ ਦਾ ਦਲੀਆ ਤੜਕਦਾ, ਥੋੜਾ ਜਿਹਾ ਹੀ ਬਣਾਉਂਗੀ ਜਿੰਨਾ ਕੁ ਇਹ ਖਾ ਸਕਣ ਬਸ, ਜ਼ਿਆਦਾ ਤਾਂ ਨਹੀਂ ਬਣਾਉਂਗੀ। ਧੋ ਲਵਾਂ ਦਲੀਆ।
कहाँ पे है खेड़ा?
ਖੇੜਾ ਇੱਥੇ ਹੀ ਆ, ਨਾਲ ਹੀ ਲਾਲਾਂ ਵਾਲੇ ਪੀਰ ਤੇ ਹੀ ਆ।
अच्छा।
ਹੋਰ ਮੇਰਾ ਮੈਨੂੰ ਆਹ ਦਲੀਆ ਤਾਂ ਜਰਾ ਮੈਂ ਨਹੀਂ ਖਾਂਦੀ ਹੈਗੀ, ਆਹ ਵਾਲਾ ਦਲੀਆ ਤਾਂ ਬਹੁਤ ਘੱਟ ਵਧੀਆ ਲੱਗਦਾ ਮੈਨੂੰ। ਦਲੀਆ ਉਹ ਵਧੀਆ ਲੱਗਦਾ ਜਿਹੜਾ ਪਿੰਡਾਂ ਦੇ ਵਿੱਚ ਘਰ ਦੀ ਚੱਕੀ ਹੁੰਦੀ ਨਹੀਂ ਹੈਗੀ ਰੱਖੀ ਵੀ, ਉਹਦੇ ਵਿੱਚ ਮੋਟਾ ਮੋਟਾ ਜਿਹਾ ਪਿਸਿਆ ਹੁੰਦਾ, ਮੋਟਾ ਮੋਟਾ ਦਲੀਆ ਜਿਹੜਾ ਉਹ ਹੁੰਦਾ। ਹੁਣ ਸਾਡੇ ਗ- ਨੌਮੀ ਦਾ ਮੇਲਾ ਭਰੂਗਾ ਤੇ ਇੱਕ ਦਿਨ ਪਹਿਲਾਂ ਹੋਊਗੀ ਜਨਮ ਅਸ਼ਟਮੀ ਵਾਲੇ ਦਿਨ ਉਹ ਬਣੂਗਾ ਅਹ ਦਲੀਆ। ਮੇਰਾ ਇੰਨਾ ਜੀ ਕਰ ਰਿਹਾ ਵੀ ਮੈਂ ਨਾ ਉਹ ਕਰਾਂ, ਜਾ ਕੇ ਖਾਵਾਂ ਦਲੀਆ ਉੱਥੇ। ਔਰ ਖਾ ਪਤਾ ਦੰਦੇ ਵੀ ਪਤਾ ਕਾਹਦੇ ਚ ਆ? ਪੱਤਿਆਂ ਚ।
हैं?
ਹਾਂ।
नोमी।
ਹੁਣ ਤਾਂ ਪਤਾ ਨਹੀਂ ਕਾਹਦੇ ਦਿਨ, ਸਾਡੇ ਟਾਈਮ ਤਾਂ ਪੱਤਿਆਂ 'ਚ ਦੰਦੇ ਹੁੰਦੇ ਤੇ ਬੜੇ ਬੜੇ ਪੱਤਿਆਂ ਦੇ ਵਿੱਚ ਪਾ ਕੇ।
आपने खाया कभी?
ਵਾਧੂ। ਮੈਂ ਛੋਟੀ ਜਿਹੀ ਹੁੰਦੀ ਸੀ, ਸਵੇਰੇ ਚਲੀ ਜਾਂਦੀ ਹੁੰਦੀ ਸੀ ਦੁਪਹਿਰੇ ਜਿਹੇ ਨੂੰ ਦਲੀਆ ਖਾਣ ਵਾਸਤੇ। ਜੀ ਆਜੋ। ਪਾਣੀ ਦੀ। ਠੀਕ ਆ। ਬਣਾਉਣਾ ਵੀ ਚੀਨੀ ਦਾ ਹੀ ਪਊਗਾ। ਉਹਨਾਂ ਤਾਂ ਸ਼ੱਕਰ ਹੈ, ਸ਼ੱਕਰ ਵੀ ਬਹੁਤ ਥੋੜੀ ਜਿਹੀ ਆ, ਸ਼ੱਕਰ ਵੀ ਬਿਲਕੁਲ ਥੋੜੀ ਜਿਹੀ ਆ ਤੇ ਗੁੜ ਹੈ ਨਹੀਂ। ਗੁੜ ਨਾ ਆਹ ਗਊਆਂ ਆਉਂਦੀਆਂ ਨਾ, ਮੈਂ ਗਊ ਮਾਤਾ ਰੋਜ਼ ਥੋੜੀ ਜਿਹੀ ਡਲੀ ਪਾ ਦਿੰਦੀ ਹਾਂ ਰੋਟੀ ਪਰ ਰੱਖ। ਗੁੜ ਵੀ ਖਤਮ ਹੋ ਗਿਆ, ਹੁਣ ਜਾਣਾ ਰਾਸ਼ਨ ਲੈਣ। ਆ ਸੋਚ ਰਹੀ ਹਾਂ ਬਸ ਥੋੜਾ ਜਿਹਾ ਨਾ ਅੱਜ ਆਪਾਂ ਥੋੜੀਆਂ ਰੱਖੜੀ ਆਉਣ ਵਾਲੀਆਂ ਸਫਾਈਆਂ ਕਰਨ ਲੱਗੇ ਤੇ ਮੈਂ ਸ਼ੀਸ਼ੇ ਸ਼ੂਸ਼ੇ ਸਾਫ਼ ਕਰੇ, ਹਾਲੇ ਤਾਂ ਪਿਛਲੇ ਕਰੇ ਆ, ਪਹਿਲਾਂ ਪਿਛਲੇ ਕਰੂੰਗੀ। ਮੈਂ ਕੋਈ ਵੀ ਕੰਮ ਆਪਾਂ ਪਿੱਛੇ ਤੋਂ ਸਟਾਰਟ ਕਰਦੇ ਆ, ਪਿੱਛੇ ਤੋਂ ਸਫਾਈ ਕਰਦੇ ਕਰਦੇ ਫਿਰ ਮੂਹਰੇ ਆ ਜਾਂਗੇ। ਆ ਹੁਣੀ ਵਿਹਲੀ ਹੋਈਆਂ ਸੀ, ਅੱਜ ਕੱਪੜੇ ਵੀ ਬਹੁਤ ਧੋਏ। ਅੱਜ ਸੰਡੇ, ਅੱਜ ਕੱਪੜੇ ਵੀ ਬਹੁਤ ਧੋਏ ਔਰ
ये मेरे को तब।
ਸਫਾਈਆਂ ਵੀ ਵਿੱਚੇ ਕਰੀਆਂ। ਅੱਜ ਦਰਵਾਜ਼ੇ ਸਾਫ਼ ਕਰੇ, ਸ਼ੀਸ਼ੇ ਸਾਫ਼ ਕਰੇ, ਹਾਲੇ ਤਾਂ ਦੋ ਦਰਵਾਜ਼ੇ ਹੋਰ ਰਹਿ ਗਏ। ਗੁੜ ਦਾ ਦਲੀਆ ਖਾਂਦੀ ਆ, ਚੀਨੀ ਦਾ ਤਾਂ ਦਲੀਆ ਮੈਨੂੰ ਉਂਝ ਨਹੀਂ ਸਵਾਦ ਲੱਗਦਾ ਹੈਗਾ।
अरे चीनी मेरे को स्वाद लगता है।
ਹਾਏ ਹਾਏ ਅਕਸ਼ੇ, ਮੈਨੂੰ ਪੁੱਤ।
जय श्री कृष्णा।
ਹਾਂ, ਇਹ ਮੇਰੇ ਦੀ ਛੋਟੀ ਜਿਹੀ ਆ ਕੁਸਕੀ। ਹੁਣ ਸੋਚ ਰਹੀ ਹਾਂ ਵੀ ਬੜੀ ਉਹ ਲਿਆਂਦੀ ਥੋੜੀ ਜਿਹੀ, ਚਲੋ ਕੋਈ ਨਹੀਂ, ਫਿਰ ਕਦੀ ਲੈ ਕੇ ਆਉਂਗੀ ਨਾ, ਫਿਰ ਬੜੀ ਲੈ ਕੇ ਆਉਂਗੀ ਥੋੜੀ ਜਿਹੀ ਇੱਦੋਂ।
ये इस पे दाग से की पड़ गए।
ਇਹਦੇ ਪਰ ਗਿੱਲੀ ਗਿੱਲੀ ਰੱਖਤੀ ਹੋਣੀ ਨਾ।
हम्म।
ਵੈਸੇ ਤਾਂ ਅੱਜ ਕੱਲ੍ਹ ਪਿੱਤਲ ਨਾ ਕਮਲਾ ਜੇ ਜਾਂਦਾ, ਵੈਸੇ ਤਾਂ ਕਲੀ ਕਰੀ ਵੀ ਵਿੱਚ ਤਾਂ।
मेरे को ना एक वो गिलास पड़े हैं, वो बहुत सुंदर लगते हैं।
ਹੂੰ।
पीतल महंगी होती है सस्ती?
ਪਿੱਤਲ ਮਹਿੰਗਾ ਹੁੰਦਾ। ਓਹ, ਚਮਚਾ ਵੀ ਗਰਮ ਹੋ ਗਿਆ।
ਨਾਲ ਨਾ ਲੱਗ, ਪੂੰਛਾਂ ਵਾਲੀਆਂ ਕੀੜੀਆਂ।
ऐसी ऐसी कीड़ियाँ बहुत घूम रही हैं, ये देखना। ये क्या हो गया मम्मी, इसे चक्कर खा लिए। मम्मी ये क्या हो रहा है?
ਰਿੱਝ ਰਿਹਾ ਬੇਟੇ, ਜਿੰਨਾ ਸੋਹਣਾ ਲਾਲ ਲਾਲ ਹੋਏਗਾ ਉਨਾ ਜ਼ਿਆਦਾ ਟੇਸਟੀ ਬਣਦਾ। ਉਹ ਚਿੱਟਾ ਚਿੱਟਾ ਜਿਹਾ ਨਹੀਂ ਵਧੀਆ ਲੱਗਦਾ ਹੈਗਾ।
मम्मी
ਇੱਕ ਤਾਂ ਅੱਜ ਹੈ ਵੀ ਵੈਸੇ ਚੀਨੀ ਦਾ, ਹੁਣ ਜਾਊਂਗੀ ਨਾ ਮਾਰਕੀਟ, ਬਸ ਥੋੜੀ ਘੰਟੇ ਕੁ ਤੱਕ ਜਾਊਂਗੀ, ਕੱਪੜੇ ਤੈਅ ਕਰ ਦੇਵਾਂ, ਫਿਰ ਜਾਊਂਗੀ।
ये सारा ऐसे क्यों नहीं हो रहा?
ਹੂੰ
सारा क्यों नहीं हो रहा? इधर भी पड़ा उधर भी।
ਮੈਂ ਕਿਹਾ ਚੱਲ ਪਹਿਲਾਂ ਅੱਧਾ ਕਰ ਲਵਾਂ ਨਾ, ਅੱਧਾ ਮੈंने ਸਾਈਡ ਤੇ ਕਰਿਆ ਵਾ, ਕਿਉਂਕਿ ਭਾਂਡਾ ਛੋਟਾ ਹੈ ਨਾ। ਮੇਰੀਆਂ ਭੈਣਾਂ ਮੈਨੂੰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਮੇਰੀਆਂ ਚਾਚੀਆਂ, ਮੇਰੀਆਂ ਆਂਟੀਆਂ, ਹਨਾ, ਮੈਨੂੰ ਬਹੁਤ ਵਧੀਆ ਲੱਗਦਾ ਸਾਰੀਆਂ ਜਣੀਆਂ ਜਦੋਂ ਮੈਨੂੰ ਕਮੈਂਟ ਕਰਦੀਆਂ। ਸਗੋਂ ਜੇ ਕੋਈ ਮੇਰੇ 'ਚ ਨੁਕਸ ਵੀ ਲੱਗਦਾ ਨਾ, ਉਹ ਵੀ ਮੈਨੂੰ ਦੱਸ ਦਿਆ ਕਰੋ ਜੀ, ਲਿਖ ਕੇ ਨਾ ਦੱਸ ਦਿਆ ਕਰੋ। ਜ਼ਰੂਰੀ ਥੋੜ੍ਹੀ ਵੀ ਸਾਰਾ ਕੁਛ ਮੈਨੂੰ ਇਹੋ ਫੁੱਲ ਗਿਆ ਦਲੀਆ ਅਕਸ਼ੀ, ਥੋੜਾ ਜਿਹਾ ਤਾਂ ਦੇਖਣਾ ਫੁੱਲ ਗਿਆ।
बेकार है मम्मी।
ਨਹੀਂ ਵਧੀਆ ਸਗੋਂ ਫੁੱਲ ਗਿਆ, ਵਧੀਆ ਲਿਆਇਆ ਤੂੰ।
दीदी ने लिया, दीदी को वेरी गुड कहो।
ਠੀਕ। ਇਹ ਮੇਰੇ ਯਾਦ ਨਹੀਂ ਰਿਹਾ, ਦੁੱਧ ਵਾਲੀ ਆਂਟੀ ਨੇ ਨਾ ਕਰਿਆ ਵਾ ਇਹ। ਉਹ ਅੰਕਲ ਖਾ ਰਹੇ ਹੁੰਦੇ ਆ, ਜਦ ਮੈਂ ਦੁੱਧ ਲੈਣ ਜਾਂਦੀ ਹਾਂ ਨਾ ਕਦੀ ਕਦੀ ਅੰਕਲ ਖਾ ਰਹੇ ਹੁੰਦੇ ਨੇ ਥਾਲੀ 'ਚ।
प्लेट में पाके। मम्मी लोग कोलियों में क्यों नहीं खाते शहरों और पिंड वाले?
ਬਟੇ ਕੋਲੀਆਂ 'ਚ ਕਿੱਥੇ ਰੱਜ ਜਾਂਦਾ ਹੈ, ਛੋਟੀ ਛੋਟੀਆਂ 'ਚ, ਥਾਲਾਂ ਥੂਲਾਂ 'ਚ ਵਧੀਆ ਲੱਗਦਾ ਸਗੋਂ ਜਿਹੜੀਆਂ ਚੀਜ਼ਾਂ ਨਾਲੇ ਥਾਲਾਂ 'ਚ।
हमारे पास है थाल,
ਹਾਂ, ਮੇਰੇ ਕੋਲ ਪੰਜ ਛੇ ਥਾਲਾਂ ਉੱਪਰ ਪਏ ਆ ਪੜਛੱਤੀ 'ਚ ਧੋਏ ਸਵਾਰੀ।
एक कट लेना, हम भी खा ले करेंगे।
ਇਹਨਾਂ 'ਚ ਤਾਂ ਖਾ ਲਓ ਪਹਿਲਾਂ।
दूध ना पाना।
ਦੁੱਧ ਤਾਂ ਤੂੰ ਆਪਣੇ ਅੱਗੇ ਪਾਈ ਜਦੋਂ ਪਾਣੀ ਪਊਗਾ, ਮੈਂ ਥੋੜੀ ਪਾਣੀ। ਚਲੋ ਇਹ ਭੁੰਨ ਹੋ ਗਿਆ, ਹੁਣ ਮੈਂ ਪਾ ਦੂੰਗੀ ਇਹਦੇ 'ਚ ਚੀਨੀ ਪਾਵਾਂ ਥੋੜ੍ਹੀ ਜਿਹੀ
पहले मम्मी डालेगी इसमें चीनी। ओ कितनी सारी।
ਵਿੱਚ। ਉਹ ਗਰਮ ਪੁੱਤ,
आह मेरा हाथ छड़ गया गाइस। गर्म है, पानी पा दो इस पे, चम्मच पे। गाइस चिमनी पे धुआं जा रहा है, धुआं ये भाप होती है ना, मस्त बनेगा। ये रेड रेड हो गया मम्मी।
ਰੈੱਡ ਹੀ ਅੱਛਾ ਲੱਗਦਾ ਤੇਰਾ ਨਾਨੂ, ਰੈੱਡ ਹੀ ਬਣਾਉਂਦਾ ਜਦ ਦਲੀਏ ਦੀ ਜੱਗ ਹੁੰਦੀ ਹੈ ਨਾ, ਰੈੱਡ ਹੀ ਬਣਾਉਂਦਾ। ਬੇਟੇ ਸ਼ਹਿਰਾਂ ਦੇ ਔਰ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ।
पिंडों वाले दलिए कैसे हाथों से बनाते हैं?
ਹੱਥੋਂ ਸੇ ਹੀ ਬਣਾਉਂਦੇ ਆ ਸਾਰੇ।
नहीं नहीं।
ਕਿ ਉਹ ਜਿਹੜਾ ਪੀਸਦੇ ਆ ਨਾ, ਮੋਟਾ ਪੀਸਦੇ ਆ।
एक वो जो ये हाथ से वो रबड़ी से नहीं बनाते सेवियां?
ਹਾਂ ਹਾਂ।
आटे की होगी।
ਚਲ ਹੁਣ ਜਦ ਵੱਟਣਗੀਆਂ ਨਾ ਆਂਟੀਆਂ ਸੇਮੀਆਂ, ਚਾਹੇ ਤੈਨੂੰ ਇੱਕ ਦਿਨ ਵਾਸਤੇ ਲੈ ਕੇ ਜਾਵਾਂ, ਤੈਨੂੰ ਲੈ ਕੇ ਜਾਊਂਗੀ, ਤੈਨੂੰ ਦਿਖਾ ਕੇ ਲਿਆਉਂਗੀ ਸੇਮੀਆਂ ਜਦੋਂ ਵੱਟਣਗੇ। ਇੱਥੇ ਨਾ ਬਣਾਉਂਦੀਆਂ ਨੇ ਆਂਟੀਆਂ ਸੇਮੀਆਂ।
पर अच्छी नहीं बनाते।
ਤੈਨੂੰ ਵਧੀਆ ਲੱਗਦੀਆਂ ਜੋ ਛੋਟੀ ਛੋਟੀਆਂ ਬਰੀਕ ਬਰੀਕ ਜਿਹੀਆਂ।
और नहीं, वो थैली वाली अच्छी लगती है मेरे को।
थैली वाली।
नानी के हाथ की सबसे अच्छी लगती है।
ਅੱਛਾ।
पर मिलती थोड़ी है ना, क्योंकि सब खाते हैं गागलू मित्तू।
ਨਾ ਤਾਂ ਮੈਂ ਕਹਿ ਦੂੰਗੀ ਹੈ ਹੀ ਨਹੀਂ, ਕਹਿੰਦਾ ਮਿਲਤੀ ਥੋੜੀ ਹੈ।
आपके हाथ की भी स्वाद लगती है मेरे को सच्ची में।
ਚਲ ਕੋਈ ਨਾ, ਹੁਣ ਮੈਂ ਨਾਨੀ ਨੂੰ ਕਹਿ ਦੂੰਗੀ, ਮੰਮੀ ਕਾਫੀ ਸਾਰੇ ਬਣਾ ਦੀ, ਬੜੀ ਸਾਰੀ ਕੁਸਕੀ ਭਰ ਕੇ ਬਣਾ ਦੀ।
ये भरजे बस दो तीन दिन में खाता रहूंगा आराम से। नानी जब वो कृष्ण लड्डू गोपाल जी का भोजन लाती थी तब देती थी रात को। यहाँ गर्मी बहुत है।
ਲੋ ਜੀ, ਬਲੌਗ ਤਾਂ ਅੱਜ ਪਹਿਲੇ ਹੀ ਬਹੁਤ ਜ਼ਿਆਦਾ ਲੰਬਾ ਹੋ ਗਿਆ ਤੇ ਦਲੀਆ ਤਾਂ ਮੇਰਾ ਰੱਖਿਆ ਹੋਇਆ ਸਿਮ ਕਰੇ ਹੀ। ਮੈਂ ਕਿਹਾ ਚੱਲ ਆਰਾਮ ਨਾਲ ਸੋਹਣਾ ਜਿਹਾ ਸਵਾਦ ਜਿਹਾ ਬਣ ਜਾਏਗਾ। ਹੁਣ ਮੈਂ ਲਾ ਦੇਵਾਂ ਚਾਦਰਾਂ ਦੀ ਤਹਿ। ਅੱਜ ਆਪਾਂ ਚਾਦਰਾਂ ਪੁੱਠੀਆਂ ਸੁੱਕਣੀਆਂ ਪਾਈਆਂ ਨਾ, ਮੈਂ ਪੁੱਠੀ ਉਹ ਤਹਿ ਕਰਤੀ ਅੱਜ।
ਦੀਦੀ ਸੋ ਰਹੀ ਹੈ।
ਮੈਂ ਕਿਹਾ ਚੱਲ ਸੁੱਕ ਗਈਆਂ।
वो दीदी सो रही है गाइस।
ਤੇ ਮੈਂ ਸੋ ਗਈ। ਚਲੋ ਜੀ, ਐਂਡ ਕਰਨ ਲੱਗੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵੀ ਸੌ ਪਰਸੈਂਟ ਜ਼ਰੂਰ ਕਰਿਓ। ਕੋਈ ਕਮੀ ਪੇਸ਼ੀ ਹੈ ਬੋਲ ਬਾਣੀ ਦੇ ਵਿੱਚ, ਕੋਈ ਖਾਣਾ ਬਣਾਉਣ ਦੇ ਵਿੱਚ, ਜੋ ਜੋ ਵੀ ਕੰਮ ਕਰਦੇ ਆ ਤਾਂ ਉਹਦੇ ਵਿੱਚ ਵੀ ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਬਾਕੀ ਚਲੋ ਨੈਕਸਟ ਬਲੌਗ ਦੇ ਵਿੱਚ ਕੁਝ ਨਵਾਂ ਲੈ ਕੇ ਮਿਲਾਂਗੇ, ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ, ਜੈ ਸਾਵਣ ਮਹੀਨੇ ਕੀ ਜੈ ਹੋ। ਕੱਲ ਦਾ ਲਾਸਟ ਸੋਮਵਾਰ ਹੈ।